ਰੇਸ਼ਮਾ ਲੰਮੇ ਕੱਦ ਦੀ ਸੋਹਣੀ ਮੁਟਿਆਰ ਸੀ। ਉਸਦਾ ਸਰੀਰ ਗੁੰਦਮਾ ਅਤੇ ਰੰਗ ਗੋਰਾ ਸੀ। ਉਸਦੇ ਨੈਣ ਕਾਲੇ ਮੋਟੇ ਸਨ, ਜਿਨ੍ਹਾਂ ਦੀ ਚਮਕ ਹਰ ਕਿਸੇ ਨੂੰ ਆਪਣੇ ਵੱਲ ਖਿੱਚਦੀ ਸੀ। ਜਿਸ ਦਿਨ ਉਹ ਸੁਰਮਾ ਪਾ ਲੈਂਦੀ ਤਾਂ ਸਾਰੇ ਉਸ ਦੀਆਂ ਹੀ ਗੱਲਾਂ ਕਰਦੇ। ਉਸਦਾ ਨੱਕ ਲੰਮਾ ਸੀ ਅਤੇ ਨੱਕ ਦੇ ਵਿੱਚ ਨੋਜ਼ਪਿਨ ਪਾਈ ਹੁੰਦੀ ਫੱਬਦੀ ਬੜੀ ਸੀ। ਉਸਦੇ ਹੋਂਠ ਪਤਲੇ ਅਤੇ ਘੁੰਗਣੀ ਵਾਂਗ ਲਾਲ ਸਨ। ਉਸਦੀ ਗਰਦਨ ਸੁਨਹਿਰੀ ਵਾਂਗ ਲੰਮੀ ਸੀ। ਉਸਨੂੰ ਕੋਈ ਵੀ ਵੇਖ ਲੈਂਦਾ ਤਾਂ ਨਜ਼ਰ ਹੀ ਨਹੀਂ ਹਟਦੀ ਸੀ। ਉਸਦੀ ਇੱਕ ਛੋਟੀ ਭੈਣ ਵੀ ਸੀ, ਜਿਸ ਦਾ ਨਾਮ ਪ੍ਰੀਤ ਸੀ। ਪ੍ਰੀਤ ਸਾਂਵਲੇ ਰੰਗ ਦੀ ਸੀ, ਪਰ ਉਸਦੇ ਨੈਣ ਨਕਸ਼ ਬਹੁਤ ਸੋਹਣੇ ਸਨ। ਪ੍ਰੀਤ ਬਚਪਨ ਤੋਂ ਹੀ ਦਿਮਾਗੀ ਤੌਰ 'ਤੇ ਕਮਜ਼ੋਰ ਸੀ। ਉਹ 20 ਕੁ ਸਾਲ ਦੀ ਸੀ, ਪਰ ਉਸਦਾ ਦਿਮਾਗ ਬੱਚਿਆਂ ਵਾਂਗ ਸੀ। ਪ੍ਰੀਤ ਮਨ ਹੀ ਮਨ ਬਹੁਤ ਸਾਫ਼ ਸੀ ਮਨ ਤੋਂ ਤੇ ਭੋਲੀ ਵੀ ਸੀ। ਪ੍ਰੀਤ ਬਚਪਨ ਤੋਂ ਹੀ ਪੜ੍ਹਾਈ ਦੇ ਵਿੱਚ ਦਿਲਚਸਪੀ ਨਹੀਂ ਲੈਂਦੀ ਸੀ, ਜਿਸ ਕਰਕੇ ਉਸਨੇ ਪੜ੍ਹਾਈ ਨਹੀਂ ਕੀਤੀ। ਪਰ ਪ੍ਰੀਤ ਘਰ ਦਾ ਸਾਰਾ ਕੰਮ ਕਰਦੀ ਸੀ। ਉਹਨੂੰ ਗਲੀ ਦੇ ਬੱਚੇ ਪਾਗਲ ਕਹਿੰਦੇ ਤਾਂ ਉਹ ਰੋਣ ਲੱਗ ਜਾਂਦੀ। ਉੱਧਰ ਹੀ ਰੇਸ਼ਮਾ ਹੁਣ ਬੀਏ ਦੇ ਆਖਰੀ ਸਾਲ ਦੀ ਪੜ੍ਹਾਈ ਕਰ ਰਹੀ ਸੀ। ਰੇਸ਼ਮਾ ਪੜ੍ਹਾਈ ਦੇ ਵਿੱਚ ਤਾਂ ਅੱਗੇ ਸੀ, ਪਰ ਉਹ ਘਰ ਦਾ ਕੋਈ ਵੀ ਕੰਮ ਨਹੀਂ ਕਰਦੀ ਸੀ। ਫਿਰ ਵੀ ਉਹਨਾਂ ਦਾ ਪਰਿਵਾਰ ਪ੍ਰੀਤ ਅਤੇ ਰੇਸ਼ਮਾ ਦੇ ਵਿੱਚ ਬਹੁਤ ਹੀ ਫਰਕ ਕਰਦੇ ਸਨ। ਉਹ ਰੇਸ਼ਮਾ ਨੂੰ ਜ਼ਿਆਦਾ ਪਿਆਰ ਦਿੰਦੇ ਸਨ। ਰੇਸ਼ਮਾ ਵੀ ਵੱਡੀ ਹੋਣ ਦੇ ਨਾਤੇ ਤੇ ਪ੍ਰੀਤ ਦੇ ਸਾਰੇ ਦਿਨ ਹੁਕਮ ਚਲਾਉਂਦੀ ਰਹਿੰਦੀ ਸੀ। ਫਿਰ ਵੀ ਪ੍ਰੀਤ ਨੇ ਕਦੇ ਉਸ ਨੂੰ ਉਸਦਾ ਬੁਰਾ ਨਹੀਂ ਸੋਚਿਆ। ਇੱਕ ਗੱਲ ਹੋਰ, ਰੇਸ਼ਮਾ ਜਦ ਵੀ ਕਾਲਜ ਜਾਂਦੀ ਤਾਂ ਸਾਰੇ ਮੁੰਡੇ ਉਹਨੂੰ ਹੀ ਵੇਖਦੇ ਰਹਿੰਦੇ। ਰੇਸ਼ਮਾ ਨੂੰ ਮੁੰਡਿਆਂ ਦਾ ਪਿੱਛੇ ਆਉਣਾ ਅਤੇ ਉਹਨਾਂ ਨੂੰ ਤੜਫਾਉਣਾ ਚੰਗਾ ਲੱਗਦਾ ਸੀ। ਇੱਕ ਦਿਨ ਰੇਸ਼ਮਾ ਮੁੰਡਿਆਂ ਦੇ ਇੱਕ ਗਰੁੱਪ ਕੋਲ ਲੰਘ ਰਹੀ ਸੀ। ਰੇਸ਼ਮਾ ਨੇ ਦੇਖਿਆ ਕਿ ਸਾਰੇ ਮੁੰਡੇ ਉਸ ਨੂੰ ਦੇਖ ਰਹੇ ਸਨ, ਪਰ ਉਸਨੂੰ ਇੱਕ ਸੁੰਦਰ ਨੌਜਵਾਨ ਮੁੰਡੇ ਨੇ ਉਸ ਵੱਲ ਧਿਆਨ ਨਹੀਂ ਦਿੱਤਾ। ਇਹ ਗੱਲ ਰੇਸ਼ਮਾ ਨੂੰ ਬਿਲਕੁਲ ਚੰਗੀ ਨਹੀਂ ਲੱਗੀ। ਇੰਨੇ ਨੂੰ ਰੇਸ਼ਮਾ ਦੀਆਂ ਸਹੇਲੀਆਂ ਆ ਗਈਆਂ। ਉਹਨਾਂ ਨੇ ਰੇਸ਼ਮਾ ਦੀ ਉਦਾਸੀ ਦੀ ਵਜ੍ਹਾ ਪੁੱਛੀ ਤਾਂ ਰੇਸ਼ਮਾ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਸਦੀ ਇੱਕ ਸਹੇਲੀ ਕਮਲ ਨੇ ਦੱਸਿਆ ਕਿ ਉਹ ਮੁੰਡੇ ਦਾ ਨਾਮ ਰਮਨ ਹੈ। ਉਹ ਮੈਨੂੰ ਵੀ ਬਹੁਤ ਪਸੰਦ ਹੈ। ਬਹੁਤ ਸਾਊ ਅਤੇ ਸੋਹਣਾ ਮੁੰਡਾ ਹੈ। ਉਸਨੇ ਦੱਸਿਆ ਕਿ ਉਹ ਕਿਸੇ ਵੀ ਕੁੜੀ ਦੇ ਨਾਲ ਗੱਲ ਨਹੀਂ ਕਰਦਾ। ਰੇਸ਼ਮਾ ਰਮਨ ਬਾਰੇ ਇੰਨਾ ਕੁਝ ਸੁਣ ਉਸ ਨੂੰ ਮਨ ਹੀ ਮਨ ਚਾਹੁਣ ਲੱਗ ਪਈ। ਹੁਣ ਰੇਸ਼ਮਾ ਸਾਰਾ ਦਿਨ ਹੀ ਰਮਨ ਵੱਲ ਧਿਆਨ ਰੱਖਦੀ। ਉਸਨੇ ਕੁੜੀਆਂ ਨਾਲ ਸ਼ਰਤ ਲਾ ਲਈ ਕਿ ਉਹ ਰਮਨ ਦੇ ਨਾਲ ਹੀ ਵਿਆਹ ਕਰਵਾਵੇਗੀ। ਰੇਸ਼ਮਾ ਸਾਰਾ ਦਿਨ ਰਮਨ ਦੇ ਬਾਰੇ ਹੀ ਸੋਚ-ਸੋਚ ਕੇ ਕੱਟ ਦਿੰਦੀ। ਇੱਕ ਦਿਨ ਰੇਸ਼ਮਾ ਨੇ ਇੱਕ ਹੱਥ ਵਿੱਚ ਗੁਲਾਬ ਤੇ ਦੂਜੇ ਹੱਥ ਵਿੱਚ ਜ਼ਹਿਰ ਦੀ ਸ਼ੀਸ਼ੀ ਲੈ ਕੇ ਰਮਨ ਦੇ ਕੋਲ ਗਈ ਤੇ ਕਿਹਾ, "ਰਮਨ, ਮੈਂ ਤੁਹਾਨੂੰ ਬਹੁਤ ਚਾਹੁਣ ਲੱਗ ਗਈ ਹਾਂ। ਕਾਲਜ ਦੇ ਸਾਰੇ ਮੁੰਡੇ ਮੇਰੇ 'ਤੇ ਮਰਦੇ ਨੇ, ਪਰ ਮੈਂ ਸਿਰਫ਼ ਤੇਰੇ 'ਤੇ ਤੇਰੀ ਹੋਣਾ ਚਾਹੁੰਦੀ ਹਾਂ। ਮੈਂ ਤੁਹਾਨੂੰ ਆਪਣੇ ਪਤੀ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹਾਂ।" ਉਸਨੇ ਕਿਹਾ, "ਜੇ ਤੂੰ ਇਸ ਨੂੰ ਇਨਕਾਰ ਕੀਤਾ ਤਾਂ ਮੈਂ ਜ਼ਹਿਰ ਪੀ ਲਵਾਂਗੀ।" ਰਮਨ ਨੇ ਰੇਸ਼ਮਾ ਵੱਲ ਗੌਰ ਦੇ ਨਾਲ ਦੇਖਿਆ ਤੇ ਕਿਹਾ, "ਮੈਂ ਸੋਚ ਕੇ ਦੱਸੂੰਗਾ।" ਰੇਸ਼ਮਾ ਨੇ ਕੁਝ ਨਾ ਸੋਚੇ ਸਮਝੇ ਰਮਨ ਨੂੰ ਜੱਫੀ ਪਾਈ। ਹੁਣ ਰਮਨ ਮੁਸਕਰਾਇਆ ਤੇ ਸ਼ਰਮਾਉਂਦਾ ਹੋਇਆ ਉੱਥੇ ਉੱਥੋਂ ਚਲਾ ਗਿਆ। ਅਗਲੇ ਹੀ ਦਿਨ ਤੇ ਦੋਵੇਂ ਦੋਸਤ ਬਣ ਗਏ ਤੇ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਗਏ। ਹੁਣ ਰੇਸ਼ਮਾ ਦੇ ਮਨ ਦੇ ਕਾਲਜ ਦੀ ਪੜ੍ਹਾਈ ਪੂਰੀ ਹੋ ਗਈ। ਰੇਸ਼ਮਾ ਦੇ ਘਰ ਉਸਦੇ ਵਿਆਹ ਦੀਆਂ ਗੱਲਾਂ ਚੱਲਣ ਲੱਗ ਗਈਆਂ। ਰੇਸ਼ਮਾ ਰਮਨ ਨੂੰ ਖੋਣਾ ਨਹੀਂ ਚਾਹੁੰਦੀ ਸੀ। ਇਸ ਦੇ ਲਈ ਉਸਨੇ ਘਰੇ ਦੱਸ ਦਿੱਤਾ ਕਿ ਉਹ ਰਮਨ ਨੂੰ ਪਿਆਰ ਕਰਦੀ ਹੈ। ਰੇਸ਼ਮਾ ਦੇ ਘਰ ਰਮਨ ਬਾਰੇ ਸਾਰਾ ਕੁਝ ਜਾਣ ਕੇ ਵਧੀਆ ਪਰਿਵਾਰ ਹੋਣ ਕਾਰਨ ਮੰਨ ਗਏ। ਹੁਣ ਰੇਸ਼ਮਾ ਨੇ ਵੀ ਰਮਨ ਨੂੰ ਪਿਆਰ ਕਰਵਾਉਣ ਤੇ ਜ਼ੋਰ ਦੇਣਾ ਸ਼ੁਰੂ ਕਰ ਦਿੱਤਾ, ਪਰ ਰਮਨ ਨੇ ਕਿਹਾ ਕਿ ਉਸਨੇ ਹਾਲੇ ਕਲੀਅਰ ਨਹੀਂ, ਕੈਰੀਅਰ ਬਣਾਉਣਾ ਹੈ। ਫਿਰ ਰੇਸ਼ਮਾ ਨੇ ਉਸ ਨੂੰ ਕਿਹਾ ਕਿ ਜੇਕਰ ਉਸਨੇ ਉਹਦੇ ਨਾਲ ਵਿਆਹ ਨਹੀਂ ਕਰਵਾਇਆ ਤਾਂ ਉਹ ਆਤਮ ਹੱਤਿਆ ਕਰ ਲਵੇਗੀ, ਜਿਸ ਕਰਕੇ ਰਮਨ ਵੀ ਤਿਆਰ ਹੋ ਗਿਆ। ਹੁਣ ਉਹ ਸਾਰੀ ਪੱਕ ਠੱਕ ਹੋ ਗਈ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਰਮਨ ਦੀ ਜੌਬ ਵੀ ਲੱਗ ਗਈ। ਹੁਣ ਦੋਵੇਂ ਪਰਿਵਾਰ ਬਹੁਤ ਖੁਸ਼ ਸਨ। ਰਮਨ ਦੀ ਮਾਂ ਨੇ ਰੇਸ਼ਮਾ ਨੂੰ ਕਿਹਾ ਕਿ ਉਸ ਨੂੰ ਵਿਆਹ ਤੋਂ ਬਾਅਦ ਸਿਰਫ ਘਰ ਦਾ ਕੰਮ ਹੀ ਕਰਨਾ ਹੋਵੇਗਾ। ਰੇਸ਼ਮਾ ਨੇ ਕੁਝ ਸੋਚਿਆ ਤੇ ਹਾਮੀ ਭਰ ਦਿੱਤੀ। ਵਿਆਹ ਦੇ ਦਿਨ ਨੇੜੇ ਆ ਗਏ। ਰੇਸ਼ਮਾ ਦੇ ਘਰੇ ਉਸਦੀ ਮੰਮੀ ਪਾਪਾ ਹੁਣ ਉਸਦੀ ਛੋਟੀ ਭੈਣ ਦੇ ਵਿਆਹ ਦੀ ਫਿਕਰ ਕਰਨ ਲੱਗ ਗਏ। ਕੁਝ ਹੀ ਦਿਨਾਂ ਬਾਅਦ ਰੇਸ਼ਮਾ ਦੀ ਮਹਿੰਦੀ ਦਾ ਟਾਈਮ ਵੀ ਆ ਗਿਆ। ਰੇਸ਼ਮਾ ਬਹੁਤ ਖੁਸ਼ ਸੀ। ਉਸਦੀ ਮਹਿੰਦੀ ਦਾ ਰੰਗ ਗੂੜ੍ਹਾ ਸੀ। ਉਸਦੀਆਂ ਸਹੇਲੀਆਂ ਉਸ ਨਾਲ ਮਖੌਲ ਕਰ ਰਹੀਆਂ ਸਨ ਕਿ ਉਸਨੇ ਆਪਣੀ ਸੂਰਤ ਪੂਰੀ ਨਾਲ ਕਰ ਲਈ ਹੈ। ਇੰਨੇ ਨੂੰ ਰੇਸ਼ਮਾ ਹੱਸਦੀ ਹੋਈ ਰਮਨ ਨੂੰ ਕਾਲ ਕਰਨ ਜਾਣ ਲੱਗੀ ਤਾਂ ਉਸਨੇ ਆਪਣੀ ਮੰਮੀ ਪਾਪਾ ਨੂੰ ਗੱਲ ਕਰਦੇ ਸੁਣਿਆ ਕਿ ਰੇਸ਼ਮਾ ਦਾ ਚੱਲ ਚੱਲ ਵਧੀਆ, ਪਰ ਉਸਦੀ ਪ੍ਰੀਤ ਨਾਲ ਕੌਣ ਵਿਆਹ ਕਰਵਾਵੇਗਾ? ਰੇਸ਼ਮਾ ਨੇ ਸੋਚਿਆ ਕਿ ਜੇਕਰ ਉਹ ਪ੍ਰੀਤ ਦਾ ਆਪਣੇ ਪਤੀ ਨਾਲ ਹੀ ਵਿਆਹ ਕਰਾ ਦੇਵੇ ਤਾਂ ਉਸਨੂੰ ਵਧੀਆ ਘਰ ਦਾ ਕੰਮ ਵੀ ਨਹੀਂ ਕਰਨਾ ਪਵੇਗਾ ਅਤੇ ਉਸਦੇ ਘਰ ਦੀਆਂ ਫਿਕਰਾਂ ਵੀ ਮੁੱਕ ਜਾਣਗੀਆਂ। ਅਗਲੇ ਦਿਨ ਰੇਸ਼ਮਾ ਦੀ ਬਰਾਤ ਪੂਰੇ ਰੌਲੇ ਨਾਲ ਘਰ ਪਹੁੰਚ ਗਈ। ਪੂਰੇ ਧੂਮ ਧੜਾਕੇ ਦੇ ਨਾਲ ਬਰਾਤ ਆ ਗਈ। ਵਿਆਹ ਦੀ ਸਾਰੀ ਤਿਆਰੀ ਹੋ ਚੁੱਕੀ ਸੀ। ਕਦੋਂ ਰਮਨ ਫੇਰੇ ਲੈਣ ਲਈ ਆਇਆ ਤਾਂ ਰੇਸ਼ਮਾ ਨੇ ਕਿਹਾ ਕਿ ਉਹ ਵਿਆਹ ਤਦ ਹੀ ਕਰੇਗੀ ਜੇਕਰ ਉਸਦੀ ਛੋਟੀ ਭੈਣ ਪ੍ਰੀਤ ਦਾ ਵੀ ਵਿਆਹ ਰਮਨ ਦੇ ਨਾਲ ਹੀ ਕੀਤਾ ਜਾਵੇਗਾ। ਰਮਨ ਬਹੁਤ ਹੀ ਹੈਰਾਨ ਹੋ ਕੇ ਪ੍ਰੀਤ ਵੱਲ ਦੇਖਣ ਲੱਗਾ। ਉਸਦੇ ਮੂੰਹ ਵਿੱਚੋਂ ਸ਼ਬਦ ਨਹੀਂ ਨਿਕਲ ਰਹੇ ਸਨ। ਤਾਂ ਰੇਸ਼ਮਾ ਨੇ ਕਿਹਾ ਕਿ ਜੇਕਰ ਉਸਦੀ ਭੈਣ ਗਲਤ ਘਰ ਚਲੀ ਗਈ ਤਾਂ ਉਸਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਮਜਬੂਰਨ ਹੀ ਰਮਨ ਨੇ ਪ੍ਰੀਤ ਨਾਲ ਵਿਆਹ ਲਈ ਹਾਮੀ ਭਰ ਦਿੱਤੀ। ਸਾਰੇ ਰੇਸ਼ਮਾ ਦਾ ਬਲੀਦਾਨ ਦੇਖ ਕੇ ਬਹੁਤ ਖੁਸ਼ ਹੋਏ। ਕੁਝ ਦੇਰ ਬਾਅਦ ਦੋਵੇਂ ਭੈਣਾਂ ਦਾ ਵਿਆਹ ਹੋ ਗਿਆ। ਪ੍ਰੀਤ ਨੂੰ ਕੁਝ ਸਮਝ ਨਹੀਂ ਆ ਰਹੀ ਸੀ, ਕਿਉਂਕਿ ਉਸ ਨੂੰ ਵਿਆਹ ਦੇ ਸੰਬੰਧ ਬਾਰੇ ਕੁਝ ਪਤਾ ਹੀ ਨਹੀਂ ਸੀ। ਉਸ ਨੂੰ ਨਹੀਂ ਪਤਾ ਸੀ ਕਿ ਵਿਆਹ ਤੋਂ ਬਾਅਦ ਉਸ ਨੂੰ ਘਰ ਛੱਡਣਾ ਪਵੇਗਾ। ਉਹਦਾ ਰੋ ਰੋ ਕੇ ਬੁਰਾ ਹਾਲ ਸੀ। ਇੰਨੇ ਨੂੰ ਬਰਾਤ ਉਹਨਾਂ ਦੇ ਸਹੁਰੇ ਪਿੰਡ ਪਹੁੰਚ ਗਈ। ਵਿਆਹ ਤੋਂ ਬਾਅਦ ਰੇਸ਼ਮਾ ਪ੍ਰੀਤ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ। ਰੇਸ਼ਮਾ ਨੂੰ ਲੱਗਦਾ ਸੀ ਕਿ ਪ੍ਰੀਤ ਤਾਂ ਪਾਗਲ ਹੈ, ਜਿਸ ਕਰਕੇ ਰਮਨ ਉਸ ਨੂੰ ਕਦੇ ਪਿਆਰ ਨਹੀਂ ਕਰੇਗਾ। ਸ਼ੁਰੂ ਦੇ ਵਿੱਚ ਰਮਨ ਪ੍ਰੀਤ ਨੂੰ ਨਫ਼ਰਤ ਭਰੀਆਂ ਨਜ਼ਰਾਂ ਦੇ ਨਾਲ ਦੇਖਦਾ ਸੀ।
ਪਰ ਹੌਲੀ-ਹੌਲੀ ਉਹਨੂੰ ਪ੍ਰੀਤ ਦੇ ਸਾਫ਼ ਮਨ ਅਤੇ ਭੋਲੇਪਨ ਨੂੰ ਦੇਖ ਪ੍ਰੀਤ ਨਾਲ ਹਮਦਰਦੀ ਹੋਣ ਲੱਗ ਗਈ। ਉਹ ਕੰਮ ਤੋਂ ਘਰ ਆਉਂਦਾ ਤਾਂ ਪ੍ਰੀਤ ਲਈ ਖਾਣ ਨੂੰ ਉਸਦੀ ਮਨਪਸੰਦ ਚੀਜ਼ ਲਿਆਉਂਦਾ। ਰੇਸ਼ਮਾ ਰਮਨ ਨੂੰ ਪ੍ਰੀਤ ਤੋਂ ਦੂਰ ਹੋਣ ਲਈ ਕਹਿੰਦੀ, ਪਰ ਹੌਲੀ-ਹੌਲੀ ਰਮਨ ਨੂੰ ਰੇਸ਼ਮਾ ਦੇ ਮਾੜੇ ਵਿਵਹਾਰ ਕਰਕੇ ਪ੍ਰੀਤ ਨਾਲ ਲਗਾਵ ਹੋ ਗਿਆ। ਇਹ ਲਗਾਵ ਹੌਲੀ-ਹੌਲੀ ਪਿਆਰ ਦੇ ਵਿੱਚ ਬਦਲ ਗਿਆ। ਰਮਨ ਨੂੰ ਪ੍ਰੀਤ ਦੀਆਂ ਚੰਗਿਆਈਆਂ ਨਾਲ ਪਿਆਰ ਹੋ ਗਿਆ, ਜਿਸ ਕਰਕੇ ਰੇਸ਼ਮਾ ਦਾ ਪ੍ਰੀਤ ਪ੍ਰਤੀ ਵਿਵਹਾਰ ਹੋਰ ਵੀ ਮਾੜਾ ਹੋ ਗਿਆ। ਉਹ ਪ੍ਰੀਤ ਨਾਲ ਲੜਦੀ ਹੋਈ ਕਹਿੰਦੀ ਹੈ ਕਿ ਮੈਂ ਤੁਹਾਨੂੰ ਆਪਣੇ ਘਰ ਦੇ ਕੰਮ ਕਰਵਾਉਣ ਦੇ ਲਈ ਲਿਆਈ ਸੀ, ਤੂੰ ਤਾਂ ਮੇਰਾ ਘਰ ਵਾਲਾ ਹੀ ਲੈ ਗਈ। ਕੁਝ ਮਹੀਨੇ ਬਾਅਦ ਰੇਸ਼ਮਾ ਨੇ ਖੁਸ਼ਖਬਰੀ ਦਿੱਤੀ ਕਿ ਉਹ ਮਾਂ ਬਣਨ ਵਾਲੀ ਹੈ ਤੇ ਪ੍ਰੀਤ ਦੀ ਵੀ ਇਹੀ ਖੁਸ਼ਖਬਰੀ ਉਸ ਤੋਂ ਥੋੜ੍ਹੇ ਦਿਨ ਬਾਅਦ ਮਿਲੀ। ਜਦ ਰੇਸ਼ਮਾ ਨੂੰ ਪਤਾ ਲੱਗਾ ਤਾਂ ਉਸਦੀ ਅਖੀਰਾਂ ਦਾ ਸਾਰੀ ਹੱਦ ਪਾਰ ਹੋ ਗਈ ਸੀ। ਉਹ ਅੱਗੇ ਨਾਲੋਂ ਜ਼ਿਆਦਾ ਪ੍ਰੀਤ ਨੂੰ ਸਤਾਉਣ ਲੱਗੀ ਅੱਗੇ ਨਾਲੋਂ। ਸਾਰੇ ਘਰ ਦੇ ਵੀ ਸਾਰੇ ਰੇਸ਼ਮਾ ਕਰਕੇ ਦੁਖੀ ਰਹਿਣ ਲੱਗੇ। ਇੱਕ ਦਿਨ ਰੇਸ਼ਮਾ ਨੇ ਸੋਚਿਆ ਕਿ ਉਹ ਪ੍ਰੀਤ ਦਾ ਬੱਚਾ ਮਰਵਾ ਦੇਵੇ ਤਾਂ ਸਾਰੇ ਉਸ ਨੂੰ ਜ਼ਿਆਦਾ ਪਿਆਰ ਕਰਨਗੇ। ਇਹੀ ਸੋਚ ਨਾਲ ਇੱਕ ਦਿਨ ਰੇਸ਼ਮਾ ਨੇ ਪ੍ਰੀਤ ਨੂੰ ਪੌੜੀਆਂ ਤੋਂ ਹੇਠਾਂ ਸੁੱਟ ਦਿੱਤਾ, ਜਿਸ ਦੇ ਨਾਲ ਪ੍ਰੀਤ ਦਾ ਗਰਭਪਾਤ ਹੋ ਗਿਆ। ਘਰੇ ਸਗੋਂ ਸੋਗ ਦਾ ਮਾਹੌਲ ਸੀ। ਰੇਸ਼ਮਾ ਬਹੁਤ ਖੁਸ਼ ਸੀ ਹੁਣ, ਪਰ ਸਭ ਕੁਝ ਉਸਦੇ ਸੋਚ ਦੇ ਉਲਟ ਹੋਣ ਲੱਗਾ। ਸਾਰੇ ਪ੍ਰੀਤ ਨਾਲ ਜ਼ਿਆਦਾ ਹਮਦਰਦੀ ਰੱਖਣ ਲੱਗ ਗਏ। ਰਮਨ ਨੂੰ ਵੀ ਪਤਾ ਲੱਗ ਚੁੱਕਾ ਸੀ ਕਿ ਉਹ ਪ੍ਰੀਤ ਨੂੰ ਸੱਚਾ ਪਿਆਰ ਕਰਦਾ ਹੈ। ਜਿਵੇਂ-ਜਿਵੇਂ ਦਿਨ ਬੀਤਦੇ ਗਏ, ਰੇਸ਼ਮਾ ਦੀ ਇੱਖਰਾਂ ਵੀ ਵੱਧਦੀ ਗਈ। ਰੇਸ਼ਮਾ ਸਾਰਾ ਦਿਨ ਗੁੱਸਾ ਕਰਦੀ ਰਹਿੰਦੀ, ਉਸ ਨੂੰ ਆਪਣੀ ਸਿਹਤ ਦਾ ਵੀ ਕੋਈ ਧਿਆਨ ਨਹੀਂ ਸੀ। ਬਾਕੀ ਇੰਤਜ਼ਾਰ ਦਾ ਸਮਾਂ ਖਤਮ ਹੋ ਗਿਆ ਹੈ। ਰੇਸ਼ਮਾ ਨੇ ਇੱਕ ਸੁੰਦਰ ਲੜਕੇ ਨੂੰ ਜਨਮ ਦਿੱਤਾ ਹੈ, ਪਰ ਉਹ ਆਪ ਨਾ ਰਹੀ, ਜਿਸ ਕਾਰਨ ਪ੍ਰੀਤ ਬਹੁਤ ਦੁਖੀ ਹੋਈ। ਉਸਨੇ ਰੇਸ਼ਮਾ ਨੂੰ ਮਨੋ-ਮਨ ਵਾਅਦਾ ਕੀਤਾ ਕਿ ਉਹ ਉਸਦੇ ਬੱਚੇ ਨੂੰ ਆਪਣਾ ਬਣਾ ਕੇ ਰੱਖੇਗੀ, ਉਸ ਨੂੰ ਕਦੇ ਪਤਾ ਨਹੀਂ ਚੱਲੇਗਾ ਕਿ ਉਹ ਉਸਦੀ ਮਤਰੇਈ ਮਾਂ ਹੈ। ਪ੍ਰੀਤ ਨੇ ਆਪਣੇ ਗਰਭ ਦਾ ਆਪਰੇਸ਼ਨ ਕਰਵਾ ਲਿਆ। ਫਿਰ ਪ੍ਰੀਤ ਤੇ ਰਮਨ ਵੀ ਖੁਸ਼ੀ-ਖੁਸ਼ੀ ਰਹਿਣ ਲੱਗ ਗਏ।